ਜਿਹਾ ਪਿੱਛੇ ਜਿਹਾ ਪਿੱਛੇ ਚਲੇ ਜਾਓ, ਸਾਂਝੇ ਪਰਿਵਾਰ ਸਨ, ਸਾਂਝੇ ਪਰਿਵਾਰ, ਤੀਹਾਂ ਤੀਹਾਂ ਚਾਲੀਆਂ ਚਾਲੀਆਂ ਜੀਆਂ ਦਾ ਪਰਿਵਾਰ। ਬੀਬੀਆਂ ਨੇ ਸਵੇਰੇ ਨਿਤਨੇਮ ਕਰਨਾ, ਸ਼ਾਮ ਨੂੰ ਨਿਤਨੇਮ ਕਰਨਾ। ਇੱਕ ਲੋਹ ਦੇ ਉੱਤੇ ਚਾਰ ਪੰਜ ਸੁਆਣੀਆਂ ਨੇ ਰਲ ਕੇ ਪਰਿਵਾਰ ਦੀ ਰੋਟੀ ਲਾਉਣੀ। ਖੇਤਾਂ ਦੇ ਵਿੱਚ ਤੇਰਾਂ ਤੇਰਾਂ ਪੰਦਰਾਂ ਪੰਦਰਾਂ ਬੰਦਿਆਂ ਦਾ ਪ੍ਰਸ਼ਾਦਾ ਜਾਣਾ। ਪਰ ਹੁਣ ਸਮਾਂ ਕਿੱਦਾਂ ਦਾ ਆਇਆ, ਇੱਕ ਨੂੰਹ ਵਿਆਹ ਕੇ ਆਈ ਤੇ ਆਉਂਦਿਆਂ ਸਾਰ ਆਂਦੀ ਵੀ ਮੇਰਾ ਭਾਂਡਾ ਟੀਂਡਾ ਵੰਡ ਦਿਓ, ਮੇਰਾ ਵੱਖਰਾ ਕਰ ਦਿਓ। ਉਹ ਸ਼ਾਮਾਂ ਨੂੰ ਰੋਟੀ ਕਿੱਦਾਂ ਪਕਾਉਂਦੀ ਆ? ਉਹ ਕਹਿੰਦੀ ਵੀ ਪੱਪੂ ਦੇ ਪਾਪਾ ਤੂੰ ਕਿੰਨੀਆਂ ਖਾਣੀਆਂ, ਦਾਰ ਜੀ ਨੂੰ ਪੁੱਛ ਲੈ ਉਹਨੇ ਕਿੰਨੀਆਂ ਖਾਣੀਆਂ, ਮੇਰੇ ਕੋਲ ਵੱਧ ਨਹੀਂ ਪਕਾਈਆਂ ਜਾਂਦੀਆਂ, ਮੈਂ ਤੇ ਪੂਰੀਆਂ ਪੂਰੀਆਂ ਪਕਾਉਣੀਆਂ। ਹਾਲਾਤ ਆਹ ਹੋ ਗਈ ਹੈ ਸਾਡੀ। ਇੱਥੇ ਹੀ ਬਸ ਨਹੀਂ ਹੈ। ਜੇ ਮੈਂ ਗੱਲ ਕਰਾਂ ਅਮਲੀਆਂ ਦੀ, ਇੱਕ ਘਰ ਦੇ ਵਿੱਚ ਦੋ ਦੋ ਅਮਲੀ ਹੋ ਗਏ। ਇੱਕ ਘਰ ਦੇ ਵਿੱਚ ਪਿਓ ਸ਼ਰਾਬ ਤੇ ਹੈ ਤੇ ਪੁੱਤ ਸਮੈਕ ਤੇ ਹੈ। ਤੱਕਿਓ ਜਰਾ, ਇੱਕ ਘਰ ਦੇ ਵਿੱਚ ਦੋ ਦੋ ਅਮਲੀ, ਪਿਓ ਸ਼ਰਾਬ ਤੇ ਪੁੱਤ ਸਮੈਕ ਤੇ। ਪਿੰਡਾਂ ਦੇ ਵਿੱਚ ਚਿੱਟਾ ਸ਼ਰੇਆਮ ਵਿਕ ਰਿਹਾ, ਸਰਕਾਰਾਂ ਨੂੰ ਪਤਾ ਪਰ ਅੱਖਾਂ ਮੀਟ ਕੇ ਸਾਰੇ ਸੁੱਤੇ ਹੋਏ ਨੇ। ਇਹ ਚੀਜ਼ਾਂ ਨੂੰ ਉਜਾਗਰ ਕੌਣ ਕਰੇਗਾ? ਇੱਥੇ ਬਸ ਨਹੀਂ। ਇੱਕ ਸਮਾਂ ਸੀ ਜਦੋਂ ਰੋਟੀ ਦੇ ਉੱਤੇ ਗੰਢਾ ਰੱਖ ਕੇ ਖਾਂਦੇ ਸੀ। ਇੱਕ ਸਮਾਂ ਸੀ ਜਦੋਂ ਰੋਟੀ ਦੇ ਉੱਤੇ ਮੱਖਣ ਰੱਖ ਕੇ ਖਾਂਦੇ ਸੀ। ਇੱਕ ਸਮਾਂ ਸੀ ਰੋਟੀ ਦੇ ਉੱਤੇ ਗੁੜ ਰੱਖ ਕੇ ਖਾਂਦੇ ਸੀ। ਅੱਜ ਸਾਡੇ ਬੱਚਿਆਂ ਨੂੰ ਨਹੀਂ ਪਤਾ ਹੋਵੇਗਾ ਕਿ ਰੋਟੀ ਦੇ ਉੱਤੇ ਸਾਡੇ ਬਜ਼ੁਰਗਾਂ ਨੇ ਗੰਢਾ ਰੱਖ ਕੇ, ਗੁੜ ਰੱਖ ਕੇ ਜਾਂ ਮੱਖਣ ਰੱਖ ਕੇ ਵੀ ਰੋਟੀ ਖਾਧੀ ਸੀ। ਅੱਜ ਸਮਾਂ ਦਾ ਏਦਾਂ ਦਾ ਆਇਆ ਵੀ ਇਹ ਵੀ ਨਹੀਂ ਪਤਾ। ਇੱਥੇ ਬਸ ਨਹੀਂ। ਜੇ ਗੱਲ ਕਰਾਂ ਗੁਰਦੁਆਰੇ ਆਣ ਕੇ ਭਾਂਡੇ ਮਾਂਜੇ ਦਾ ਤੁਹਾਡਾ ਕੋਈ ਫਾਇਦਾ ਨਹੀਂ। ਮਾਂਜੋ, ਮਾਂਜਣੇ ਚਾਹੀਦੇ ਆ, ਜੇ ਘਰ 'ਚ ਬੈਠੇ ਮਾਂ ਪਿਓ ਦੀ ਸੇਵਾ ਨਾ ਕੀਤੀ। ਮਾਂ ਪਿਓ ਦਾ ਮੰਜਾ ਧੁੱਪਿਓ ਛਾਵੇਂ ਨਹੀਂ ਕਰਦੇ। ਬਿਮਾਰ ਮਾਂ ਬਿਮਾਰ ਪਿਓ ਧੁੱਪੇ ਬੈਠਾ ਡਿੰਗਦਾ, ਪੁੱਤਿਆ ਪੁੱਤਰਾ ਮੈਨੂੰ ਛਾਵੇਂ ਕਰਦੇ। ਉਹਦਾ ਮੰਜੇ ਉਹਦਾ ਮੰਜਾ ਛਾਵੇਂ ਨਾ ਕੀਤਾ, ਗੁਰਦੁਆਰੇ ਜਾ ਕੇ ਜਿੰਨੇ ਮਰਜ਼ੀ ਭਾਂਡੇ ਮਾਂਜ ਲਓ, ਤੁਹਾਡੇ ਕਿਸੇ ਕੰਮ ਦੇ ਨਹੀਂ। ਇੱਥੇ ਬਸ ਨਹੀਂ। ਸਮੇਂ ਦੇ ਨਾਲ ਨਾਲ ਏਦਾਂ ਬਦਲਾਅ ਆਇਆ ਕਿ ਅਸੀਂ ਪੰਜਾਬ ਦੇ ਵਾਸੀ ਦੁੱਧ ਤੇ ਦਹੀਂ ਦਾ ਇੱਥੇ ਅੰਨ ਭੰਡਾਰ ਚੱਲਦਾ ਸੀ। ਮਾਫ ਕਰਿਓ, ਲਵੇਰੇ ਅਸੀਂ ਘਰੋਂ ਕੱਢ ਦਿੱਤੇ। ਡੋਲੂ ਫੜ ਕੇ ਦੁੱਧ ਲਿਆਉਣ ਨੂੰ ਤਿਆਰ ਆ। ਘਰ ਦੇ ਵਿੱਚ ਮੁਰਦਾ ਮਰ ਜਾਵੇ ਨਾ ਤੇ ਉਹਨੂੰ ਨਵਾਉਣ ਵਾਸਤੇ ਦਹੀਂ ਮੁੱਲ ਲਿਆਉਣਾ ਪੈਂਦਾ। ਹਾਲਾਤ ਇਦਾਂ ਦੇ ਆ ਪੰਜਾਬ ਦੇ। ਇੱਥੇ ਬਸ ਨਹੀਂ। ਝੋਨੇ, ਕਣਕ ਤੇ ਕਮਾਦ ਦਾ ਐਸਾ ਗੇੜ ਚੱਲਿਆ, ਸਰਕਾਰਾਂ ਐਮਐਸਪੀ ਦਿੰਦੀਆਂ ਨਹੀਂ। ਅਸੀਂ ਝੋਨੇ, ਕਣਕ ਤੇ ਕਮਾਦ ਦੇ ਵਿੱਚ ਫਸੇ ਆ ਤੇ ਇਸ ਤੋਂ ਨਿਕਲ ਨਾ ਸਕੇ, ਜਦੋਂ ਕਿ ਪੰਜਾਬ ਦੀ ਜ਼ਮੀਨ ਉਹ ਮਸਰ, ਮਾਂਹ, ਮੂੰਗੀ, ਹਰ ਤਰ੍ਹਾਂ ਦਾ ਅਨਾਜ ਪੈਦਾ ਕਰਦੀ ਹੈ। ਮੈਂ ਕੁਝ ਨਹੀਂ ਕਹਿਣਾ, ਜੋ ਕੁਝ ਕਹੇਗੀ।